ਅੱਜ ਸੰਯੁਕਤ KisanMorcha ਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਗਰਾਊਂਡ ਜ਼ੀਰੋ ਰਿਪੋਰਟ ਦਿਖਾ ਦਿੰਦੇ ਹਾਂ ਤੁਹਾਨੂੰ amritsar ਤੋਂ। ਪੁਤਲੀ ਘਰ ਦਾ ਬਾਜ਼ਾਰ ਹੈ ਉਹ ਜਿਹੜਾ ਕਿ ਬੰਦ ਵਿਖਾਈ ਦੇ ਰਿਹਾ ਹੈ। ਇੱਕਾ ਦੁੱਕਾ ਦੁਕਾਨਾਂ ਜਿਹੜੀਆਂ
amritsar ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਉਹ ਖੁੱਲ੍ਹੀਆਂ ਵਿਖਾਈ ਦੇ ਰਹੀਆਂ ਨੇ। ਤੇ ਇਸ ਬੰਦ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਵੀ ਮੁਸਤੈਦ ਵਿਖਾਈ ਦੇ ਰਿਹਾ। ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਜਿਹੜੀ ਉਹ ਇੱਥੇ ਤੈਨਾਤ ਵਿਖਾਈ ਦਿੰਦੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਉਂਕਿ ਅੱਜ ਜਿਹੜਾ ਕਿ 16 ਫਰਵਰੀ ਦੇ ਦਿਨ ਸੰਯੁਕਤ KisanMorcha ਵੱਲੋਂ ਗ੍ਰਾਮੀਣ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਕਿਉਂਕਿ ਕੇਂਦਰ ਸਰਕਾਰ ਤੇ ਕਿਸਾਨਾਂ ਵਿਚਾਲੇ ਗੱਲਬਾਤ ਤਾਂ ਹੋ ਰਹੀ ਹੈ, ਤਿੰਨ ਦੌਰ ਦੀ ਗੱਲਬਾਤ ਹੋ ਚੁੱਕੀ ਹੈ, ਪਰ ਕੋਈ ਸਿੱਟਾ ਜਿਹੜਾ ਕਿ ਉਹ ਨਹੀਂ ਨਿਕਲਿਆ, ਕਿਉਂਕਿ ਕਿਸਾਨ ਬੜੇ ਚਿਰ ਤੋਂ ਮੰਗ ਕਰਦੇ ਆ ਰਹੇ ਨੇ ਫਸਲਾਂ ਤੇ MSP ਦਿੱਤੀ ਜਾਵੇ। 23 ਦੇ ਕਰੀਬ ਫਸਲਾਂ ਜਿਹੜੀਆਂ ਕਿ ਡਿਮਾਂਡ ਕੀਤੀ ਜਾ ਰਹੀਆਂ ਨੇ, ਉਹਨਾਂ ਤੇ MSP ਦਿੱਤੀ ਜਾਵੇ। ਤੇ ਬੀਤੇ ਸਮੇਂ ਅੰਦਰ ਕੇਂਦਰ ਸਰਕਾਰ ਨੇ ਵੀ ਕਿਸਾਨਾਂ ਨਾਲ ਵਾਅਦਾ ਕੀਤਾ ਸੀਗਾ ਇਹਨਾਂ 23 ਫਸਲਾਂ ਤੇ MSP ਦਿੱਤੀ ਜਾਵੇਗੀ, ਪਰ ਕੇਂਦਰ ਸਰਕਾਰ ਨੇ ਵਾਅਦਾ ਪੂਰਾ ਨਹੀਂ ਕੀਤਾ। ਉਸ ਤੋਂ ਬਾਅਦ ਕਿਸਾਨ ਜਿਹੜੇ ਦਿੱਲੀ ਦੇ ਬਰੂਹਾਂ ਵੱਲ ਜਾਣ ਨੂੰ ਤਿਆਰ ਬਰ ਤਿਆਰ ਬੈਠੇ ਹੋਏ ਨੇ ਬਾਰਡਰਾਂ ਤੇ। ਤੇ ਨਾਲ ਨਾਲ ਅੱਜ ਜਿਹੜੀ ਕਿ ਹੜਤਾਲ ਦੀ ਕਾਲ ਦਿੱਤੀ ਗਈ ਸੀਗੀ। ਤਾਂ ਪੁਤਲੀ ਘਰ ਬਾਜ਼ਾਰ ਤੋਂ ਤੁਹਾਨੂੰ ਗਰਾਊਂਡ ਜ਼ੀਰੋ ਰਿਪੋਰਟ ਦਿਖਾ ਰਹੇ ਹਾਂ, ਜਿੱਥੇ ਕਿ ਤਕਰੀਬਨ ਤਕਰੀਬਨ ਸਾਰੀਆਂ ਦੁਕਾਨਾਂ ਬੰਦ ਵਿਖਾਈ ਦੇ ਰਹੀਆਂ ਨੇ। ਇੱਕਾ ਦੁੱਕਾ ਦੁਕਾਨਾਂ ਦੀ ਗੱਲ ਛੱਡ ਦਈਏ ਤਾਂ ਪੂਰਾ ਬਾਜ਼ਾਰ ਜਿਹੜਾ ਕਿ ਉਹ ਬੰਦ ਪਿਆ। ਪੁਤਲੀ ਘਰ ਬਾਜ਼ਾਰ ਤੁਹਾਨੂੰ ਇਸ ਲਈ ਦਿਖਾ ਰਹੇ ਹਾਂ ਕਿਉਂਕਿ ਇਹ amritsar ਦਾ ਮੇਨ ਬਾਜ਼ਾਰ ਹੈ। amritsar ਦੇ ਮਸ਼ਹੂਰ ਬਾਜ਼ਾਰਾਂ ਵਿੱਚ ਇਸ ਦਾ ਸ਼ੁਮਾਰ ਹੁੰਦਾ ਹੈ ਤੇ ਬੜੀ ਵੱਡੀ ਗਿਣਤੀ ਵਿੱਚ ਲੋਕ ਨੇ ਇੱਥੇ ਖਰੀਦਦਾਰੀ ਕਰਨ ਵਾਸਤੇ ਪਹੁੰਚਦੇ ਨੇ, ਕਿਉਂਕਿ ਹਰ ਜ਼ਰੂਰਤ ਦਾ ਸਮਾਨ ਜਿਹੜਾ ਇੱਥੇ ਉਹ ਮੁਹੱਈਆ ਹੈ। ਪਰ ਅੱਜ ਜਿਹੜੀ ਕਿ ਬੰਦ ਦੀ ਕਾਲ ਹੈ, ਜਿਸ ਦੇ ਤਹਿਤ ਬਾਜ਼ਾਰ ਨੇ ਉਹ ਬੰਦ ਵਿਖਾਈ ਦੇ ਰਹੇ ਨੇ। ਹਜੇ ਸਮਾਂ ਜਿਉਂ-ਜਿਉਂ ਬੀਤੇਗਾ ਤਾਂ ਸਥਿਤੀ ਹੋਰ ਵੀ ਜਿਹੜੀ ਕਿ ਉਹ ਸਾਫ਼ ਹੁੰਦੀ ਵਿਖਾਈ ਦੇਵੇਗੀ, ਪਰ ਦੁਕਾਨਦਾਰ ਨੇ ਜਿਹੜੇ ਕਿ ਇੱਥੇ ਉਡੀਕ ਵਿੱਚ ਨੇ। ਭਾਜੀ, ਕੀ ਸਮਝਦੇ ਹੋ, ਅੱਜ ਜਿਹੜਾ ਬੰਦ ਦੀ ਕਾਲ ਦਿੱਤੀ ਗਈ ਸੀ, ਇਹ ਬੰਦ ਹੋਣੇ ਚਾਹੀਦੇ?
ਹੋ ਬਿਲਕੁਲ ਹੋਣਾ ਚਾਹੀਦਾ। ਅਸੀਂ ਸਮਰਥਨ ਕਰਦੇ ਹਾਂ ਕਿ ਹਾਂ ਵੀ ਪੂਰੇ ਉਹਦੇ ਨਾਲ ਕਿਸਾਨਾਂ ਦੇ ਨਾਲ ਆ ਕਿ ਇਹ ਉਹਨਾਂ ਦੇ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਕਿਉਂਕਿ ਪਿੱਛੇ ਵੀ ਇਹ ਗੱਲਾਂ ਹੋਈਆਂ ਪਰ ਕੰਪਲੀਟ ਨਹੀਂ ਹੋਈਆਂ, ਫਿਰ ਰਹਿ ਗਈਆਂ, ਫਿਰ ਮੀਟਿੰਗਾਂ ਹੋ ਰਹੀਆਂ, ਮੀਟਿੰਗਾਂ ਤੇ ਮੀਟਿੰਗਾਂ ਹੋ ਰਹੀਆਂ। ਇਹਦਾ ਹੱਲ ਹੋਣਾ ਚਾਹੀਦਾ ਹੈ। ਬਿਲਕੁਲ ਹੋਣਾ ਚਾਹੀਦਾ ਇਹੀ ਨਾ।
ਕੋਈ ਨੁਕਸਾਨ ਹੁੰਦਾ ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ?
ਦੁਕਾਨਦਾਰਾਂ ਦਾ, ਵਪਾਰੀਆਂ ਦਾ ਨੁਕਸਾਨ ਹੁੰਦਾ ਹੈ, ਕੋਈ ਕਸਟਮਰ ਨਹੀਂ ਆਉਂਦਾ। ਸਭ ਨੂੰ ਇਹ ਸਭ ਨਾਲ ਜੁੜੇ ਹੋਏ ਹਾਂ ਆਪਾਂ, ਹਰ ਚੀਜ਼ ਦਾ ਨੁਕਸਾਨ ਹੁੰਦਾ ਹੈ। ਅਸੀਂ ਕਿ
ਇੱਥੇ ਕਾਫੀ ਜ਼ਿਆਦਾ ਗਾਹਕੀ ਹੁੰਦੀ, ਪੁਤਲੀ ਘਰ ਬਾਜ਼ਾਰ ਬੜਾ ਬੜਾ ਮਸ਼ਹੂਰ ਬਾਜ਼ਾਰ ਹੈ।
ਇਹ ਬਾਜ਼ਾਰ ਸਾਰਾ ਜੱਟਾਂ ਨਾਲ ਸਾਰਿਆਂ ਨਾਲ ਜੁੜਿਆ ਹੋਇਆ ਹੈ ਕਿ ਸਾਡਾ ਮੇਨ ਮੇਨ ਕਸਟਮਰ ਹੀ ਇਹ ਕਿਸਾਨ ਲੋਕ ਹੈ ਸਾਰੇ, ਜੱਟ ਭਾਊ ਹੀ ਹੈ ਸਾਰੇ ਸਾਡੇ ਨਾਲ। ਅਸੀਂ ਉਹਨਾਂ ਨਾਲ ਪੂਰੀ ਸਪੋਰਟ ਕਰਦੇ ਹਾਂ ਉਹਨਾਂ ਨੂੰ।
ਨੁਕਸਾਨ ਨਹੀਂ ਹੋਏਗਾ ਫਿਰ ਬੰਦ ਕਰਕੇ?
ਨੁਕਸਾਨ ਤੇ ਹੋਗਾ ਹੀ ਹੈ, ਪਰ ਅਸੀਂ ਉਹਨਾਂ ਨਾਲ ਸਪੋਰਟ ਵੀ ਕਰ ਰਹੇ ਹਾਂ ਕਿ ਹਾਂ ਵੀ ਯਾਰ ਉਹਨਾਂ ਨਾਲ ਹਾਂ ਹੀ ਹਾਂ, ਕਿਉਂਕਿ ਪੰਜਾਬ ਦੇ ਨਿਵਾਸੀ ਹਾਂ, ਪੰਜਾਬ ਦੇ ਲੋਕਾਂ ਦੇ ਨਾਲ ਹੀ ਹਾਂ। ਪੰਜਾਬ ਵਿੱਚ ਹੋਣਾ ਚਾਹੀਦਾ, ਇਹਦਾ ਹੱਲ ਹੋਣਾ।
ਇਹ ਮਸਲੇ ਹੱਲ ਹੋਣੇ ਚਾਹੀਦੇ ਬਹਿ ਕੇ।
ਬਿਲਕੁਲ ਬਿਲਕੁਲ, ਇਹਦਾ ਕੋਈ ਨਾ ਕੋਈ ਪੱਕਾ ਹੱਲ ਹੋਣਾ ਚਾਹੀਦਾ ਹੈ ਕਿ ਬਾਅਦ ਚ ਉਹਦੀ ਲੋੜ ਨਾ ਪਵੇ, ਕਿ ਇੱਕ ਪ੍ਰੋਪਰ ਹੱਲ ਹੋਣਾ ਚਾਹੀਦਾ ਕਿ ਹਾਂ ਵੀ।
ਤਾਂ ਤੁਸੀਂ ਨਾਲ ਹੋ ਕਿਸਾਨਾਂ ਦੇ? ਤਾਂ ਬਿਲਕੁਲ ਦੁਕਾਨਦਾਰ ਜਿਹੜੇ ਕਿ ਕਿਸਾਨਾਂ ਦੇ ਸਮਰਥਨ ਵਿੱਚ ਨਜ਼ਰ ਆ ਰਹੇ ਨੇ ਤੇ ਦੁਕਾਨਾਂ ਜਿਹੜੀਆਂ ਕਿ ਉਹਨਾਂ ਵੱਲੋਂ ਬੰਦ ਰੱਖੀਆਂ ਗਈਆਂ ਨੇ, ਕਿਉਂਕਿ ਪੁਤਲੀ ਘਰ ਦਾ ਬਾਜ਼ਾਰ ਹੈ ਜਿੱਥੇ ਕਿ ਹਰ ਸਮੇਂ ਰੌਣਕ ਵਿਖਾਈ ਦਿੰਦੀ ਹੈ, ਪਰ ਅੱਜ ਜਿਹੜੀ ਕਿ ਉੱਥੇ ਜ਼ਿਆਦਾ ਗਹਿਮਾ ਗਹਿਮੀ ਵਿਖਾਈ ਨਹੀਂ ਦੇ ਰਹੀ, ਕਿਉਂਕਿ ਬੰਦ ਦਾ ਸਮਰਥਨ ਜਿਹੜਾ ਕਿ ਪੁਤਲੀ ਘਰ ਦੇ ਦੁਕਾਨਦਾਰਾਂ ਵੱਲੋਂ ਕੀਤਾ ਗਿਆ।
ਬਿਲਕੁਲ ਨਾਲ।
ਇਹ ਮਸ਼ਹੂਰ ਬਾਜ਼ਾਰ ਹੈ amritsar ਦਾ, ਜਿੱਥੇ ਕਿ ਅੱਜ ਦੁਕਾਨਾਂ ਬੰਦ ਵਿਖਾਈ ਦੇ ਰਹੀਆਂ ਨੇ। ਤਾਂ ਅੱਜ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਹੈ, ਉਸ ਦੇ ਤਹਿਤ amritsar ਦੇ ਮੇਨ ਬਾਜ਼ਾਰ ਜਿਹੜੇ ਕਿ ਉਹ ਬੰਦ ਵਿਖਾਈ ਦੇ ਰਹੇ ਨੇ। ਪੁਤਲੀ ਘਰ ਬਾਜ਼ਾਰ ਜਿਹੜਾ ਕਿ ਜਿਸ ਦੀ ਸ਼ਮੂਲੀਅਤ ਮੁੱਖ ਬਾਜ਼ਾਰਾਂ ਵਿੱਚ ਹੁੰਦੀ ਹੈ, ਉਹ ਕਦੇ ਵੀ ਬੰਦ ਨਹੀਂ ਹੁੰਦਾ, ਕਿਉਂਕਿ ਇਸ ਪੁਤਲੀ ਘਰ ਵਿੱਚ ਹਰ ਜਿਹੜੀ ਕਿ ਜ਼ਰੂਰਤ ਦੀ ਚੀਜ਼ ਮਿਲ ਜਾਂਦੀ ਹੈ। ਪਰ ਦੁਕਾਨਦਾਰਾਂ ਵੱਲੋਂ ਕਿਸਾਨਾਂ ਦੇ ਸਮਰਥਨ ਵਿੱਚ ਅੱਜ ਪੁਤਲੀ ਘਰ ਵੀ ਜਿਹੜਾ ਕਿ ਉਹ ਬੰਦ ਰੱਖਿਆ ਗਿਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, amritsar.